ਬਟਾਲਾ ਨੇੜਲੇ ਪਿੰਡ ਤੇਰ ਤਾਰੀਵਾਲ ਵਿੱਚ ਪੁਲਸ ਅਤੇ ਗੈਂਗਸਟਰ ਦੇ ਵਿੱਚ ਕਾਰ ਚੱਲੀਆਂ ਗੋਲੀਆਂ ਮੌਕੇ ਤੇ ਹੀ ਗੈਂਗਸਟਰ ਹੋਇਆ ਜ਼ਖਮੀ ਗੈਂਗਸਟਰ ਮੋਹਿਤ ਸ਼ਾ ਜਿਸ ਨੇ ਕਿ ਕੁਝ ਦਿਨ ਪਹਿਲਾਂ ਹੀ ਕਾਲਜ ਅਤੇ ਸਕੂਲ ਦੇ ਨੇੜੇ ਗੋਲੀ ਚਲਾਈ ਸੀ ਇਸ ਦੇ ਮਾਮਲੇ ਦਰਸੇ ਪੁਲਸ ਨੂੰ ਪਹਿਲਾਂ ਤੋਂ ਹੀ ਲੋੜਿੰਦਾ ਸੀ ਦੋ ਦਿਨ ਪਹਿਲਾਂ ਬਟਾਲਾ ਸਿਟੀ ਦੇ ਡੀਐਸਪੀ ਸੰਜੀਵ ਕੁਮਾਰ ਦੀ ਅਗਵਾਈ ਦੇ ਵਿੱਚ ਇੱਕ ਇੱਕ ਕਰਕੇ ਪੰਜ ਗੈਂਗਸਟਰ ਫੜੇ ਸਨ ਉਨ੍ਹਾਂ ਚੋਂ ਇੱਕ ਕੇਬੀਸੀ ਜਿਸ ਨੇ ਪੁਲਸ ਨੂੰ ਜਾਣਕਾਰੀ ਦਿੱਤੀ ਸੀ ਕਿ ਇਸਨੇ ਹੀਰੋਨ ਪਿੰਡ ਤਾਰੀਵਾਲ ਦੇ ਨਹਿਰ ਦੇ ਕੰਡੇ ਲੁਕਾਈ ਹੋਈ ਹੈ ਔਰ ਇਸ ਦੀ ਬਰਾਮਦ ਕਰਨ ਦੇ ਲਈ ਪੁਲਸ ਇਸ ਨੂੰ ਲੈ ਕੇ ਆਈ ਸੀ ਜਦੋਂ ਇਸ ਜਗ੍ਹਾ ਤੇ ਹੀਰੋਨ ਨੱਪੀ ਸੀ ਉਸ ਜਗ੍ਹਾ ਤੋਂ ਐਸ ਐਚ ਓ ਸਿਟੀ ਬਟਾਲਾ ਲੈ ਕੇ ਪਹੁੰਚੇ ਤਾਂ ਹੀਰੋਨ ਦੀ ਬਜਾਏ ਇਸਨੇ ਪਿਸਟਰ ਕੱਟ ਕੇ ਪੁਲਸ ਤੇ ਦੋ ਰਾਉਂਡ ਫਾਇਰ ਕਰ ਦਿੱਤੇ ਜਵਾਬੀ ਫਾਇਰ ਐਸਐਚਓ ਸਿਟੀ ਵੱਲੋਂ ਕੀਤਾ ਗਿਆ ਜੋ ਗੈਂਗਸਟਰ ਦੀ ਲਤ ਵਿੱਚ ਲੱਗਾ ਜਿਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਪੁਲਿਸ ਨੂੰ ਮੌਕੇ ਤੇ ਪਿਸਟਰਾ ਤੇ ਕਾਰਤੂਸਟ ਵੀ ਪ੍ਰਾਪਤ ਹੋਏ ਸਰ ਕੀ ਹੈ ਮਾਮਲਾ ਕੀ ਹੋਇਆ ਜੀ ਅੱਜ ਬਟਾਲਾ ਪੁਲਿਸ ਵਿੱਚ ਸਿਟੀ ਪੁਲਿਸ ਵੱਲੋਂ ਇੱਕ ਮੁਕੱਦਮਾ ਦਰਜ ਕੀਤਾ ਜਿਹਦੇ ਵਿੱਚ ਦੋਸ਼ੀ ਮੋਹਿਤ ਏਲੀਅਸ ਕਾਕਾ son of ਸਤਪਾਲ ਸਿੰਘ ਇਹ ਗਾਂਧੀ ਕੈਂਪ ਦਾ ਰਹਿਣ ਵਾਲਾ ਸੀਗਾ ਇਹਦੇ ਉੱਤੇ ਪਹਿਲਾਂ ਵੀ ਮੁਕੰਮਲੇ ਦਰ ਸੀਗੇ ਇੱਕ ਉਜ ਮਹੀਨਾ ਬੇਲਹੀ ਜੇਲ ਤੋਂ ਬਾਹਰ ਆਇਆ ਸੀਗਾ ਤੇ ਰੀਸੈਂਟ ਬਟਾਲੇ ਦੇ ਵਿੱਚ ਜਿਹੜੇ 4-5 ਵਾਰਦਾਤਾਂ ਹੋਈਆਂ ਜਿੰਨਾਂ ਵਿੱਚ ਗੋਲੀਆਂ ਚਲਾਈਆਂ ਗਈਆਂ ਸੀਗਾ ਇਹ ਯੂਥ ਜਿਹੜੇ ਹੈਗੇ ਸੀ ਮੁੰਡਿਆਂ ਵੱਲੋਂ ਉਹਦੇ ਵਿੱਚ ਇਹ ਇਨਵੋਲ ਸੀਗਾ ਜਿਹਦੇ ਵਿੱਚ ਸਭ ਤੋਂ ਪਹਿਲੀ ਵਾਰਦਾਤ ਗ੍ਰੰਥਕੜ ਵਿਖੇ ਹੋਈ ਸੀ ਫਿਰ ਸ਼ੇਰਪੁਰ ਵਿਖੇ ਇਹਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਹੋਈਆਂ ਐਸਐਲ ਬਾਬਾ ਕਾਲਜ ਜਿਹੜਾ ਹੈਗਾ ਉੱਥੇ ਦੋ ਗਟਾਂ ਦੇ ਵਿੱਚ ਗੋਲੀ ਚੱਲੀ ਸੀਗੀ ਤੇ ਉੱਥੇ ਇਹਦੇ ਵੱਲੋਂ ਗੋਲੀ ਚਲਾਈ ਗਈ ਸੀ ਤੇ ਲਾਸਟ ਜਿਹੜੀ ਇਹਨੇ ਗਾਂਧੀ ਕੈਂਪ ਹੈ ਉਹਦੇ ਵਿੱਚ ਤਿੰਨ ਲੋਕਾਂ ਨੂੰ ਇੰਜਰਡ ਕੀਤਾ ਸੀਗਾ ਗੋਲੀ ਚਲਾ ਕੇ ਇਸ ਤੋਂ ਇਲਾਵਾ ਇਹ ਕਿੰਨੇ ਲੜਾਈ ਵੀ ਵਿੱਚ ਵੀ ਸ਼ਾਮਿਲ ਸੀਗਾ ਸੋ ਅੱਜ ਜੋ ਐਸਐਚਓ ਸਾਹਿਬ ਨੇ ਤੇ ਡੀਐਸਪੀ ਸਾਹਿਬ ਨੇ ਮੈਨੂੰ ਦੱਸਿਆ ਕਿ ਇਹਨੇ ਇਨਕਸ਼ਾਫ ਕੀਤਾ ਸੀਗਾ ਕਿ ਇਸ ਥਿੰਦ ਪਿੰਡ ਦੀ ਰਕਬੇ ਦੇ ਵਿੱਚ ਇੱਥੇ ਨਹਿਰ ਦੇ ਕੰਡੇ ਇਹਨੇ ਹੈਰੋਇਨ ਚੁਪਾ ਕੇ ਰੱਖੀ ਹੋਈ ਹੈ ਜੋ ਕਿ ਇਹ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਰਾਹੁਲ ਦਾਤਰ ਇੱਕ ਇੱਥੇ ਦਾ ਨਟੋਰੀਅਸ ਕ੍ਰਾਈਮਨਲ ਹੈ ਬਟਾਲੇ ਦਾ ਉਹ ਤੇ ਇੱਕ ਅਮਰਾਂਡਾ ਉਵੀ ਇਥੋਂ ਦਾ ਨੋਟਿਸ਼ਰੀਅਸ ਕ੍ਰਿਮੀਨਲ ਹੈ ਪੁਰਾਣੇ ਇਥੋਂ ਕ੍ਰਿਮੀਨਲ ਨੇ ਜਿਨ੍ਹਾਂ ਦੇ ਬਾਰੇ ਸਾਰੇ ਨੂੰ ਜਾਣਕਾਰੀ ਉਹਨਾਂ ਲਈ ਇਹ ਕੰਮ ਕਰਦਾ ਸੀਗਾ ਰੋਇੰ ਦਾ ਕੰਮ ਆਦਾਨ-ਪ੍ਰਦਾਨ ਕਰਦਾ ਸੀਗਾ ਤੇ ਇਹਨੇ ਹੈਰੋਇਨ ਇਥੇ ਲਗਾ ਕੇ ਰੱਖੀ ਹੋਈ ਹੈ ਪੁਲਿਸ ਆਪਣੇ ਵੱਲੋਂ ਇਥੇ ਹੈਰੋਇਨ ਦੀ ਰਿਕਵਰੀ ਵਾਸਤੇ ਆਈ ਸੀਗੀ ਸਮੇਤ ਡੀਐਸਪੀ ਸਾਹਿਬ ਐਸਐਚਓ ਸਾਹਿਬ ਇਥੇ ਆਏ ਸੀਗੇ ਬਟ ਇਥੇ ਆ ਕੇ ਜਦੋਂ ਪੁਲਿਸ ਵੱਲੋਂ ਹੈਰੋਇਨ ਦੀ ਰਿਕਵਰੀ ਵਾਸਤੇ ਇਧਰ ਇਹਨੂੰ ਅਪਰੋਚ ਕੀਤਾ ਗਿਆ ਤੇ ਇਥੋਂ ਉਹਨੇ ਚੱਕਮਾ ਦਿੰਦੇ ਹੋਏ ਇਹ ਪਤਾ ਲੱਗਾ ਕਿ ਇਥੇ ਉਹਨੇ ਅ ਵੈਪਨ ਲਕੋਇਆ ਹੋਇਆ 34 ਦਾ ਜਿਹੜਾ ਵੈਪਨ ਹੈ ਇਥੇ ਨੇ ਲਕੋਇਆ ਹੋਇਆ ਸੀ ਉਸ ਪੁਆਇੰਟ ਦੇ ਉੱਤੇ ਜਿੱਥੇ ਕੀ ਹੈਰੋਇਨ ਦੀ ਉਹਨੇ ਇਨਕਸ਼ਾਫ ਕੀਤਾ ਸੀਗਾ ਤੇ ਵੈਪਨ ਫੜਦੇ ਹੀ ਉਹਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਜੋ ਉਹਨੇ ਪੁਲਿਸ ਪਾਰਟੀ ਦੇ ਉੱਤੇ ਦੋ ਫਾਇਰ ਕੀਤੇ ਤੇ ਪੁਲਿਸ ਪਾਰਟੀ ਦੇ ਵਿੱਚੋਂ ਸਾਡੇ ਐਸ ਐਚ ਓ ਸਿਟੀ ਵੱਲੋਂ ਸੁਖਜਿੰਦਰ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਉਹਦੇ ਵੱਲ ਫਾਇਰ ਕੀਤਾ ਗਿਆ ਜੋ ਇੱਕ ਫਾਇਰ ਉਹਦੇ ਸੱਜੀ ਲੱਤ ਦੇ ਉੱਤੇ ਲੱਗਾ ਜਿਹਦੇ ਨਾਲ ਉਹ ਨਿਊਟਰਾਈਜ਼ ਹੋ ਗਿਆ ਤੇ ਉਹਨੇ ਜਿਹੜਾ ਉੱਥੇ ਮੌਕੇ ਤੇ ਡਿੱਗ ਗਿਆ ਪੁਲਿਸ ਵੱਲੋਂ ਇਮੀਡੀਏਟਲੀ ਜਿਹੜਾ ਦੋਸ਼ੀ ਸੀਗਾ ਉਹਨੂੰ ਮੈਡੀਕਲ ਸਹਾਇਤਾ ਦੇਣ ਦੇ ਖਾਤਰ ਉਹਨੂੰ ਇਮੀਡੀਏਟਲੀ ਜਿਹੜਾ ਸਿਵਲ ਹਸਪੀਟਲ ਰੈਫਰ ਕਰ ਦਿੱਤਾ ਕਿ ਉੱਥੇ ਲਿਜਾਇਆ ਗਿਆ ਤੇ ਦੋ ਦਿਨ ਪਹਿਲਾਂ ਜੀ ਤੁਹਾਡੀ ਪੁਲਿਸ ਪਾਰਟੀ ਵੱਲੋਂ ਬੜੀ ਮੁਸ਼ਕਲ ਬਣਾਉਂਦੇ ਜੀ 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 ਜ ਜੀ ਕ੍ਰਿਮੀਨਲ ਮਾਹੌਲ ਨੂੰ ਪੂਰੀ ਪੂਰੀ ਠਲ ਪਾਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਟ ਇਹ ਰੀਸੈਂਟ ਸਾਡੇ ਵਾਸਤੇ ਵੀ ਬੜਾ ਇੱਕ ਚੈਲੰਜ ਹੋ ਗਿਆ ਸੀਗਾ ਕਿ ਜਦੋਂ ਇਹ ਇਕੱਠੀਆਂ ਹੀ 4-5 ਵਾਰਦਾਤਾਂ ਇਹਨਾਂ ਨੇ ਬੈਕ ਟੂ ਬੈਕ ਕੀਤੀਆਂ ਸੀਗੀਆਂ ਤੇ ਉਹਦੇ ਨਾਲ ਕਾਰਨ ਸ਼ਹਿਰ ਦੇ ਵਿੱਚ ਬੜਾ ਹੀ ਇੱਕ ਤਣਾਅਪੂਰਨ ਮਾਹੌਲ ਇਹਨਾਂ ਨੇ ਕ੍ਰੀਏਟ ਕਰ ਦਿੱਤਾ ਚਾਹੇ ਆਪਸ ਵਿੱਚ ਦੋ ਗੋਟ ਜਿਹੜੀ ਆਪੋਜ਼ਿਟ ਗਰੁੱਪ ਹੈ ਉਹ ਲਾਂਡਰ ਸੋ ਸਰਜਨ ਲਾਂਡਰ ਸਰਜਨ ਲਾਂਡਰ ਜਿਹੜਾ ਆਪੋਜ਼ਿਟ ਗਰੁੱਪ ਹੈ ਉਹਦੇ ਇਹਨਾਂ ਦੇ ਆਪਸ ਵਿੱਚ ਚਾਹੇ ਲੜ ਰਹੀ ਬਟ ਸ਼ਹਿਰ ਵਾਸੀਆਂ ਵਾਸਤੇ ਬੜੀ ਸਹਿਮ ਦਾ ਮਾਹੌਲ ਸੀਗਾ ਤਨਾਪੂਰਨ ਮਾਹੌਲ ਸੀਗਾ ਜੇ ਆਈ ਦਿਨ ਖਬਰ ਲੱਗਦੀ ਸੀਗੀ ਕਿ ਸ਼ਹਿਰ ਬਟਾਲਾ ਦੇ ਵਿੱਚ ਗੋਲੀ ਚੱਲੀ ਸੋ ਇਹਨਾਂ ਨੂੰ ਬੜੀ ਹੀ ਪਹਿਲੋ ਤੇ ਬੜੇ ਹੀ ਜਿਹੜਾ ਹੈਗਾ ਹੌਸਲੇ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਬੜੇ ਹੀ ਟੈਕਨੀਕਲੀ ਇਹਨਾਂ ਨੂੰ ਪਹਿਲੋ ਟਰੇਸ ਕੀਤਾ ਤੇ ਫਿਰ ਬੜੀ ਹੀ ਬਹਾਦਰੀ ਦੇ ਨਾਲ ਇਹਨਾਂ ਸਾਰਿਆਂ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਸੋ ਅੱਜ ਇੱਥੇ ਜਿਹੜਾ ਇਹਨਾਂ ਦਾ ਮੇਨਪਰ ਪਸ ਜਿਹੜੇ ਇੰਡੀ ਰਿਕਵਰੀ ਵਾਸਤੇ ਆਏ ਸੀਗੇ ਲੇਕਿਨ ਇੱਥੇ ਆ ਕੇ ਉਹਨਾਂ ਨੇ ਆਪਣੇ ਜਿਹੜਾ ਲੁਕਾਇਆ ਹੋਇਆ ਵੈਪਨ ਸੀਗਾ ਉਹਦੇ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਿਹਦੇ ਜਵਾਬੀ ਫਾਇਰ ਦੇ ਵਿੱਚ ਜਿਹੜਾ ਸੈਲਫ ਡਿਫੈਂਸ ਵਿੱਚ ਅਸੀਂ ਫਾਇਰ ਕੀਤਾ ਉਹਦੇ ਲੱਗਾ